ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਆਨੰਦਗੜ੍ਹ ਦੇ ਵਿੱਚੋਂ। ਮੁਕਤਸਰ ਜ਼ਿਲ੍ਹਾ ਪੈ ਜਾਂਦਾ ਦੋਸਤੋ ਇਸ ਨੂੰ ਪਿੰਡ ਨੂੰ, ਤੇ ਤਹਿਸੀਲ ਲੱਖੇ ਵਾਲੀ ਮੰਡੀ ਹੈ ਦੋਸਤੋ। ਘਰੇਲੂ ਪਰਿਵਾਰ ਦੇ ਘਰੇ ਆ, ਖੇਤੀਬਾੜੀ ਦਾ ਕੰਮ ਆ ਬਾਈ ਹਰਾਂ ਦਾ ਤੇ ਚੰਗੇ ਪਸ਼ੂ ਪਾਲਣ ਦਾ ਕੰਮ ਆ। ਅੱਜ ਦੀ ਵੀਡੀਓ ਦੇ ਵਿੱਚ ਇੱਕ ਗੱਭਣ ਮੱਝ ਵਿਕਾਊ ਕੀਤੀ ਆ, ਪ੍ਰੋਪਰ ਡਿਟੇਲ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਂਦੇ ਆ। ਆਓ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਆ ਬਾਈ?
ਹਾਂ ਹਾਂਜੀ, ਵਧੀਆ, ਤੁਸੀਂ ਦੱਸੋ ਜੀ।
ਠੀਕ ਆ। ਨਾਂ ਦੱਸੀ ਬਾਈ ਆਪਣਾ।
ਨਾਮ ਮਨਪ੍ਰੀਤ ਜੀ, ਪਿੰਡ ਆਨੰਦਗੜ੍ਹ ਜੀ।
ਮਨਪ੍ਰੀਤ ਸਿੰਘ, ਠੀਕ ਆ। ਤੇ ਬਾਈ ਮਨਪ੍ਰੀਤ, ਇੱਕ ਵਾਰੀ ਆਪਣਾ ਨੰਬਰ ਦੱਸ ਦਿਓ ਜੀ।
ਨੰਬਰ ਆਪਣਾ 98724 ਜੀ, 74139 ਜੀ।
ਠੀਕ ਆ। ਠੀਕ ਆ। ਤੇ ਬਾਈ ਇਹ ਮੱਝ ਆਪਣੇ ਘਰ ਦੀ ਆ?
ਇਹ ਮੱਝ ਆਪਣੇ ਘਰ ਦੀ ਹੈ ਜੀ।
ਠੀਕ ਆ। ਕਿੰਨਵਾਂ ਸੂਆ ਸੂੰਦੀ ਹੈ ਬਾਈ?
ਇਹ ਤੀਜਾ ਸੂਆ ਸੂਣਾ ਜੀ ਇਹਨੇ।
ਠੀਕ ਆ, ਤੀਜਾ ਸੂਆ ਹੁਣ ਸੂਣਾ ਜਾਣੀ ਕਿ।
ਹਾਂਜੀ।
ਠੀਕ ਆ। ਕਿੰਨੇ ਦਿਨ ਪਏ ਆ ਬਾਈ?
ਇਹ ਦਿਨ ਲੈ ਜੂਗੀ 3-4 ਦਿਨ, 4 ਦਿਨ ਲੈ ਜੂਗੀ ਜੀ।
3-4 ਦਿਨ ਲੈ ਜੂ।
ਹਾਂਜੀ, 5 ਵੀ ਲੈ ਸਕਦੀ ਹੈ, 4-5 ਦਿਨ ਲੈ ਜੂਗੀ।
ਠੀਕ ਆ। ਕੋਈ ਇੱਕ ਅੱਧੇ, ਠੀਕ ਆ, ਜਾਣੀ ਕਿ ਕੋਈ ਇੱਕ ਅੱਧਾ ਦਿਨ ਦਾ ਅੱਗਾ ਪਿੱਛਾ ਹੋ ਜਾਂਦਾ।
ਕੱਲ੍ਹ ਨੂੰ ਦਿਨ ਪੂਰੇ ਹੋ ਜਾਣੇ ਆ ਜੀ। ਹਾਂਜੀ।
ਤੇ ਬਾਈ ਕੋਈ ਸੀਮਨ ਸੂਮਨ ਦਾ ਪਤਾ ਹੋਵੇ ਕਿਹੜਾ ਲੱਗਿਆ ਲੁੱਗਾ?
ਸੀਮਨ ਦਾ ਜੀ ਮੇਰੇ ਡੈਡੀ ਨੇ ਲਵਾਇਆ ਜੀ, ਮੈਂ ਘਰੇ ਨਹੀਂ ਸੀ ਤੇ ਉਹਨੇ ਲਵਾਇਆ, ਉਹ ਘਰੇ ਹੁੰਦਾ ਤਾਂ ਆਪਾਂ ਪੁੱਛ ਕੇ ਦੱਸ ਦਿੰਦੇ ਜੀ।
ਠੀਕ ਆ। ਠੀਕ ਆ।
ਠੀਕ ਹੈ, ਤਾਂ ਚੰਗਾ ਹੀ ਲਵਾਇਆ ਹੋਊਗਾ ਜੀ।
ਠੀਕ ਆ। ਤੇ ਠੀਕ ਆ ਬਾਈ।
ਠੀਕ ਹੈ, ਅਸੀਂ ਕਿਤੇ ਮਾੜਾ ਨਹੀਂ ਲਵਾਇਆ ਜੀ।
ਤੇ ਦੁੱਧ ਦੀ ਗੱਲ ਕਰ ਲਈ ਬਾਈ, ਦੁੱਧ ਕਿੰਨਾ ਕੁ ਪਾ ਦਿੰਦੀ ਇਹ?
ਦੁੱਧ ਦੇ ਪਾਉਣ ਦੀ 13-14 ਲੀਟਰ ਜੀ।
13-14 ਲੀਟਰ ਪਾ ਦਿੰਦੀ ਹੈ।
ਹਾਂਜੀ, ਚੋਂਦੇ ਰਹੇ ਹਾਂ ਜੀ ਅਸੀਂ।
ਠੀਕ ਆ। ਸੂਆ ਤੀਜਾ ਸੂਣਾ।
ਸੂਆ ਤੀਜਾ ਜੀ, ਘਰੇ ਰੱਖਣ ਵਾਲੀ ਹੈ ਜੀ। ਅਸੀਂ ਤਾਂ ਮੰਨ ਕੇ ਚਲੋ ਵੇਚਣੀ ਹੈ, ਲੋੜ ਹੈ ਜੀ।
ਠੀਕ ਆ।
ਘਰੇਲੂ ਬੰਦੇ ਆ ਤੇ ਮੱਝ ਘਰੇ ਰੱਖਣ ਵਾਲੀ ਹੈ, ਸੀਲ ਆ, ਠੰਡੀ ਹੈ ਜੀ ਬਹੁਤ ਜ਼ਿਆਦਾ।
ਠੀਕ ਆ। ਲਓ ਵੀ ਸੱਜਣੋ, ਸੋਹਣੇ ਕੱਦ ਕਾਠ ਵਾਲੀ ਆ, ਬਾਡੀ ਬਣਤਰ ਤੁਹਾਨੂੰ ਵਿਖਾ ਦਿੰਦੇ ਆ, ਹਵਾਨੇ ਦੀ ਜੱਜਮੈਂਟ ਨੇੜੇ ਹੋ ਕੇ ਕਰਵਾ ਦਿੰਦੇ ਆ। ਕੁੰਡਾ ਸਿੰਗ ਆ ਦੋਸਤੋ, ਵੇਖ ਸਕਦੇ ਆ। ਬਾਕੀ ਦੋਸਤੋ ਬਾਡੀ ਬਣਤਰ ਦੀ ਗੱਲ ਕਰ ਲਈਏ ਦੋਸਤੋ, ਸੋਹਣੀ ਆ, ਪਤਲੀ ਚਮੜੀ ਦੇ ਵਿੱਚ ਆ, ਦੁੱਧ ਵਾਲੀ ਮੱਝ ਆ ਦੋਸਤੋ। ਜਿਹੜਾ ਵੀ ਸੇਵਾ ਚੰਗੀ ਕਰਦਾ ਤੇ ਦੁੱਧ ਵੀ ਸੋਹਣਾ ਪਿਆ ਜੂ। ਤੀਜਾ ਸੂਆ ਸੂਣ ਵਾਲੀ ਆ, ਵੇਖ ਸਕਦੇ ਆ। ਸੋਹਣਾ ਹਵਾਨਾ ਤਿਆਰ ਕੀਤਾ ਹੋਇਆ ਦੋਸਤੋ, 4-5 ਦਿਨ ਸੂਣ ਚ ਬਾਕੀ ਆ, ਵੇਖ ਸਕਦੇ ਆ। ਬਹੁਤ ਸੋਹਣਾ ਗੈਸ ਸਾਈਜ਼ ਆ। ਮਗਰਲੇ ਪਾਸੇ ਨੂੰ ਵੀ ਹਵਾਨਾ ਦੋਸਤੋ ਚੰਗਾ ਵਿਖਾਉਂਦੀ ਹੈ, ਵੇਖ ਸਕਦੇ ਆ। ਦੋਵੇਂ ਪਾਸਿਆਂ ਤੋਂ ਤੁਹਾਨੂੰ ਅਨੁਮਾਨ ਕਰਾ ਦੇਣਾ। ਕੋਈ ਨਹੀਂ ਬਈ, ਦੇਖ ਸਕਦੇ ਆ। ਵੈਸੇ ਸੀਲ ਸਾਊ ਆ, ਕਈ ਵਾਰੀ ਕੈਮਰੇ ਤੋਂ ਪਸ਼ੂ ਘਬਰਾ ਜਾਂਦਾ। ਦੇਖ ਸਕਦੇ ਆ। 4-5 ਦਿਨ ਇਹਨੇ ਸੂਣ ਦੇ ਵਿੱਚ ਲੈ ਜਾਣੇ ਆ। ਹਵਾਨਾ ਇਹਨੇ ਹੋਰ ਵੀ ਸੋਹਣਾ ਬਣਾ ਜਾਣਾ। ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਲੈ ਵੀ ਮਨਪ੍ਰੀਤ, ਖੋਲ ਲਈ ਤੋਰ ਕੇ ਇੱਕ ਵਾਰੀ ਗੇੜਾ ਕਢਾ ਦਈਏ ਆਪਾਂ।
ਹੋਰ ਠੀਕ ਹੈ ਜੀ।
ਦੇਖ ਸਕਦੇ ਆ। ਹਵਾਨਾ ਦੋਸਤੋ ਕਰਮਾਂ ਵਾਲੀ ਸੋਹਣਾ ਤਿਆਰ ਕਰਦੀ ਆਉਂਦੀ ਆ। ਸੂਣ ਦੇ ਵਿੱਚ 4-5 ਦਿਨ ਬਾਕੀ ਆ। ਬਿਲਕੁਲ ਸਾਫ ਸੁਥਰੇ ਪਿੱਠ ਪੁੜੇ ਦੇ ਵਿੱਚ ਆ ਦੋਸਤੋ। ਕੱਦ ਕਾਠ ਵਾਲੀ ਮੈਂਹ ਆ।
ਹਵਾਨੇ ਦੀ ਗੱਲ ਕਰੀਏ ਨਾ ਦੋਸਤੋ, ਹਵਾਨਾ ਵੀ ਸੋਹਣਾ ਤਿਆਰ ਕੀਤਾ ਹੋਇਆ। ਬਾਕੀ ਹਜੇ ਕੱਚੀ ਆ 4-5 ਦਿਨਾਂ ਦੀ। ਬਾਈ ਦਾ ਖੇਤੀਬਾੜੀ ਦਾ ਕੰਮ ਆ, ਕੋਈ ਵਪਾਰ ਦਾ ਕੰਮ ਨਹੀਂ ਦੋਸਤੋ। ਬੰਨ੍ਹ ਦੇ ਬਾਈ, ਕੋਈ ਗੱਲ ਨਹੀਂ। ਜਿਹੜਾ ਵੀਰ ਦੋਸਤੋ ਪਸੰਦ ਕਰਦਾ, ਇੱਥੇ ਆ ਕੇ ਆਪਦੀ ਤਸੱਲੀ ਕਰਕੇ ਸੌਦਾ ਕਰ ਲਿਓ। ਨੰਬਰ ਬਾਈ ਦਾ ਆਪਾਂ ਸਕਰੀਨ ਤੇ ਚਲਾ ਦੇਣਾ।
ਹਾਂਜੀ, ਪੂਰੀ ਤਸੱਲੀ ਕਰਕੇ ਜੀ।
ਬਾਕੀ ਰੇਟ ਵਗੈਰਾ ਬਾਈ ਤੋਂ ਪੁੱਛ ਦਿੰਦੇ ਆ। ਵੇਖ ਸਕਦੇ ਆ, ਬਿਲਕੁਲ ਪਤਲੀ ਚਮੜੀ ਦੇ ਵਿੱਚ ਆ ਦੋਸਤੋ, ਚੰਗੀ ਚਮਕ ਦਮਕਾ। ਬਾਈ ਮਨਪ੍ਰੀਤ, ਇਹਦਾ ਰੇਟ ਕੀ ਕਰਾਂਗੇ ਫਿਰ ਆਪਾਂ?
ਇਹਦਾ ਰੇਟ ਆਪਾਂ ਲੈਣ ਦੇਣ ਵਾਲੇ ਕਰੀਏ ਜੀ।
ਲੈਣ ਦੇਣ ਵਾਲਾ ਹੀ ਬਾਹਲਾ ਕਰ ਦੋ ਬਈ, ਆਪਾਂ ਕਿਹੜਾ ਵਪਾਰ ਦਾ ਕੰਮ ਕਰਦੇ ਆ। ਜੇ ਲੋੜ ਅਨੁਸਾਰ ਬੰਦੇ ਨੂੰ ਕੋਈ ਚੀਜ਼ ਮਿਲ ਜੇ ਸਹੀ ਰੇਟ ਦੇ ਵਿੱਚ, ਅਗਲਾ ਖੁਸ਼ ਹੋ ਜਾਂਦਾ।
ਹਾਂ, ਇਹ ਤਾਂ ਹੈ। ਇਹਦਾ 1,38,000 ਰੁਪਿਆ ਲੈਣਾ ਜੀ ਆਪਾਂ।
ਠੀਕ ਹੈ, 1,38,000।
ਹਾਂਜੀ।
ਕੋਈ ਥੋੜਾ ਬਹੁਤਾ ਫਿਰ ਵੀ ਮਾਣ ਤਾਨ ਕਰ ਦਿਆਂਗੇ।
ਕੋਈ ਚਲੋ ਬੰਦਾ ਆਇਆ ਵੀਡੀਓ ਵੇਖ ਕੇ ਜੀ, ਮਾਣ ਤਾਨ ਕਰ ਦਿਆਂਗੇ।
ਠੀਕ ਹੈ। ਲਓ ਵੀ, 1,38,000 ਰੁਪਏ ਬਾਈ ਨੇ ਰੇਟ ਤੈਅ ਕੀਤਾ। ਬਾਕੀ ਦੋਸਤੋ ਮੌਕੇ ਤੇ ਮਾਣ ਤਾਨ ਹੋ ਜਾਂਦਾ ਹੁੰਦਾ, ਕੋਈ ਵੀ ਰੇਟ ਫਿਕਸ ਨਹੀਂ ਹੁੰਦਾਗਾ। ਇੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਮੱਝ ਪਸੰਦ ਆਊਗੀ।
ਹਾਂ, ਤੇ ਮਾਣ ਤਾਨ ਕਰ।
ਮਾਣ ਤਾਨ ਬਾਈਆਂ ਦਾ ਕਰ ਦਿਆਂਗੇ। ਪਿੰਡ ਹੈਗਾ ਆਨੰਦਗੜ੍ਹ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।